ਕਲਮ ਜ਼ਿੰਦਗੀ ਹੈ ਹਰ ਸ਼ਾਇਰ ਦੀ, ਸੂਰਬੀਰਾਂ ਦੀ ਜਿਵੇਂ ਤਲਵਾਰ ਹੁੰਦੀ। ਮਨ ਬੁੱਧੀ ਤੇ ਕਾਇਆ ਕਲਪ ਹੁੰਦੀ, ਇਹ ਵਿਦਵਾਨਾਂ ਦੀ ਸੋਚ ਵਿਚਾਰ ਹੁੰਦੀ। ਕਲਮ ਹਿਜਰ ਹੁੰਦੀ ਤੇ ਇਹ ਵਸਲ ਹੁੰਦੀ, ਕਲਮ ਵਿਯੋਗ ਦਾ ਕੌਲ ਇਕਰਾਰ ਹੁੰਦੀ। ਸੱਚੇ ਝੂਠੇ ਫਿੱਕੇ ਪਿਆਰ ਅੰਦਰ, ਇਹੋ ਕਲਮ ਹੀ ਜਿੱਤ ਤੇ ਹਾਰ ਹੁੰਦੀ। ਕਲਮ ਬਣਦੀ ਹੈ ਪ੍ਰੇਮ ਦੀ ਇੱਕ ਮਹਿਫਲ, ਇਹ ਕਲਮ ਹੀ ਤਰਕ ਤਕਰਾਰ ਹੁੰਦੀ। ਸੱਭਿਆਚਾਰ ਦੇ ਖਿੜੇ ਬਾਗ ਅੰਦਰ, ਇਹੋ ਕਲਮ ਹੀ ਖਿੜੀ ਗੁਲਜ਼ਾਰ ਹੁੰਦੀ। ਕਲਮ ਕੌਮ ਮਜ਼ਹਬ ਧਰਮ ਤੇ ਦੇਸ ਹੁੰਦੀ, ਇਹੋ ਕਲਮ ਹੀ ਇੱਕ ਸੰਸਾਰ ਹੁੰਦੀ। ਕਲਮ ਵਰਤਮਾਨ ਤੇ ਭੂਤ ਕਾਲ ਹੁੰਦੀ, ਕਲਮ ਭਵਿੱਖ ਦੀ ਇੱਕ ਨੁਹਾਰ ਹੁੰਦੀ। ਸੱਚ ਝੂਠ ਤੇ ਮਾਇਆ ਦੀ ਵਿੱਚ ਨਗਰੀ, ਇੱਕ ਕਲਮ ਹੀ ਸੱਚ ਦੀ ਸਾਰ ਹੁੰਦੀ। ਕਲਮ ਪੂਜਾ ਪਾਠ ਤੇ ਰੱਬ ਦੀ ਬਣੀ ਰਹਿਮਤ, ਇਹੋ ਕਲਮ ਹੀ ਆਦਰ ਸਤਕਾਰ ਹੁੰਦੀ। ਕਲਮ ਰਾਗ ਤੇ ਕਲਾਕਾਰ ਬਣਦੀ, ਕਲਮ ਸੰਗੀਤ ਦੀ ਇੱਕ ਧੁਨਕਾਰ ਹੁੰਦੀ। ਗੁਰੂਆਂ ਸੰਤਾਂ ਦੀ ਰਹੀ ਹੈ ਕਲਮ ਦਾਸੀ, ਧਰਮ ਕਰਮ ਦੀ ਇਹ ਪ੍ਰਚਾਰ ਹੁੰਦੀ। ਹਰ ਦਿਲ ਵਿੱਚ ਵਿੱਦਿਆ ਦਾ ਕਰੇ ਚਾਨਣ, ਸੱਚ ਹੱਕ ਤੇ ਇਹ ਮਿਆਰ ਹੁੰਦੀ। ਗੁਰਨਾਮ ਰੱਬ ਦੀ ਰੂਹਾਨੀ ਜੰਨਤ ਅੰਦਰ, ਇਹੋ ਕਲਮ ਹੀ ਕਵੀ ਦਰਬਾਰ ਹੁੰਦੀ। ਇਹੋ ਕਲਮ ਹੀ ਕਵੀ ਦਰਬਾਰ ਹੁੰਦੀ, ਇਹੋ ਕਲਮ ਹੀ ਕਵੀ ਦਰਬਾਰ ਹੁੰਦੀ।